ਪਰਮਾਤਮਾ ਕਿਰਪਾ ਕਰੇ ਜੀ, ਮੌਕਾ ਮਿਲੇ ਤਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਹਾਂ, ਪਾਰਕ ਦੀ ਲੋੜ ਹੈ ਵਾਰਡ ਦੇ ਵਿੱਚ, ਇੱਕ ਪਾਰਕ ਬਣਾਵਾਂਗੇ। ਸਰਕਾਰੀ ਸਕੂਲ ਅ, ਬੜਾ ਕੰਜਸਟਡ ਹੈ ਸਾਡਾ, ਅੱਗੇ ਜਗ੍ਹਾ ਦੇਖੀ ਹੋਈ ਹੈ, ਉਹਦਾ ਪ੍ਰੋਸੈਸ ਚੱਲ ਰਿਹਾ। ਜਦੋਂ ਵੀ ਕਲੀਅਰ ਹੋ ਗਿਆ, ਹਾਈ ਸਕੂਲ ਅੱਗੇ ਸ਼ਿਫਟ ਕਰ ਦਾਂਗੇ, ਇੱਥੇ ਪ੍ਰਾਇਮਰੀ ਸਕੂਲ ਰੱਖ ਦਾਂਗੇ।
ਤੁਸੀਂ ਦੱਸਣਾ ਚਾਹੋਗੇ ਹੁਣ ਤੱਕ ਤੁਸੀਂ ਕੀ ਕਰ ਚੁੱਕੇ ਆਪਣੇ ਕਾਰਜਕਾਲ 'ਚ?
ਜੀ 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 ਅ, ਸ਼ਿਮਲਾ ਕਲੋਨੀ ਦੀਆਂ ਗਲੀਆਂ ਭਾਜੀ ਬਣ ਗਈਆਂ, ਬਿਆਸ ਹੋਜਰੀ ਕੰਪਲੈਕਸ ਦੀਆਂ ਬਣ ਗਈਆਂ। ਬਿਜਲੀ ਦੀ ਦਿੱਕਤ ਸੀਗੀ, ਗਗਨਦੀਪ ਕਲੋਨੀ ਦੇ ਵਿੱਚ ਟਰਾਂਸਫਾਰਮਰ ਰਖਾ- ਰਖਾਤਾ ਹੈ। ਅੰਮ੍ਰਿਤ ਵਿਹਾਰ ਦਿੱਕਤ ਸੀ, ਅੰਮ੍ਰਿਤ ਵਿਹਾਰ ਦੇ ਵਿੱਚ ਰਖਾਤਾ ਹੈ। ਵਿਸ਼ਾਲ ਕਲੋਨੀ ਸੀਵਰੇਜ ਦੀ ਦਿੱਕਤ ਸੀ, ਦਸ ਇੰਚੀ ਪਾਈਪ ਸੀ, ਸੋਲਾਂ ਇੰਚੀ ਪਵਾ ਦਿੱਤੇ ਗਏ ਹੈ, ਅ, ਕੰਮ ਚਾਲੂ ਹੋ ਗਿਆ ਹੋਇਆ। ਨਿਊ ਨੰਦਾ ਕਲੋਨੀ ਦੇ ਵਿੱਚ ਪੀਣ ਵਾਲੇ ਪਾਣੀ ਦੀ ਦਿੱਕਤ ਸੀ, ਪਾਈਪ ਨਹੀਂ ਸੀ ਪਏ, ਉਹਨਾਂ ਦਾ ਉਦਘਾ- ਉਦਘਾਟਨ ਕਰ ਦਿੱਤਾ ਗਿਆ ਹੈ। ਅੰਮ੍ਰਿਤ ਵਿਹਾਰ ਸ਼ਿਮਲਾ ਕਲੋਨੀ ਦੇ ਵਿੱਚ ਪੀਣ ਵਾਲੇ ਪਾਣੀ ਦੀ ਇੱਧਰ ਵੀ ਦਿੱਕਤ ਸੀਗੀ, ਨਵਾਂ ਟਿਊਬਵੈਲ ਟਿਊਬਵੈਲ ਲਾ ਦਿੱਤਾ ਗਿਆ ਹੈ, ਅ, ਕੰਮ ਚਾਲੂ ਹੋ ਗਿਆ ਹੋਇਆ। ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਪੂਰੇ ਮੇਰੇ ਵਾਰਡ ਨੰਬਰ ਪੰਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੰਮ ਦੀ ਲੋੜ ਹੋਊਗੀ ਤਾਂ ਦਿਨ ਰਾਤ ਲੋਕਾਂ ਦੀ ਸੇਵਾ- ਸੇਵਾ ਦੇ ਵਿੱਚ ਹਾਜ਼ਰ ਹਾਂ।
ਅੱਜ ਡੋਰ ਟੂ ਡੋਰ ਕਰ ਰਹੇ ਹੋ, ਕਿੰਨਾ ਪਿਆਰ ਮਿਲਿਆ ਇਲਾਕੇ?
ਬਹੁਤ ਕਿਰਪਾ ਪ੍ਰਮਾਤਮਾ ਦੀ, ਬਹੁਤ ਕਿਰਪਾ।
ਕੀ ਕਹਿਣਾ ਚਾਹੋਗੇ ਆਪਣੇ ਇਲਾਕਾ ਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ, ਵਾਰਡ ਨੰਬਰ ਪੰਜ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜਾ ਇਹ ਮਾਹੌਲ ਬਣਿਆ ਹੋਇਆ ਹੈ, ਇਦਾਂ ਹੀ ਬਣਾ ਕੇ ਰੱਖਿਓ ਤੇ ਇੱਕੀ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਇਓ। ਧੰਨਵਾਦ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਜੀ ਓਮਕਾਰ ਸਿੰਘ ਅੰਕੂ, ਕੈਲਾਸ਼ ਨਗਰ ਵਾਰਡ ਨੰਬਰ ਪੰਜ। ਅੱਜ ਜੀ ਆਪਣੇ ਲਖਵਿੰਦਰ ਚੌਧਰੀ ਵਾਰਡ ਨੰਬਰ ਪੰਜ ਡੋਰ ਟੂ ਡੋਰ ਅਸੀਂ ਸ਼ਿਮਲਾ ਕਲੋਨੀ, ਅੰਮ੍ਰਿਤ ਵਿਹਾਰ ਕਲੋਨੀ, ਲక్ష్ਮੀ ਕਲੋਨੀ ਤੇ ਆਪਣੇ ਨੰਦਾ ਕਲੋਨੀ, ਜਿੱਥੇ ਆਪਾਂ ਡੋਰ ਟੂ ਡੋਰ ਆਪਾਂ ਉਹਨਾਂ ਦੀ ਪੈਨਿੰਗ ਕਰ ਰਹੇ ਹਾਂ ਤੇ ਬਹੁਤ ਸ- ਲੋਕਾਂ ਦਾ ਮ- ਉਤਸ਼ਾਹ ਮਿਲ ਰਿਹਾ ਕਿ ਹਾਂ ਜੀ, ਇਹ ਮੁੰਡੇ ਨੂੰ ਅਸੀਂ ਅੱਗੇ ਲਿਆਵਾਂਗੇ। ਨੌਜਵਾਨ ਮੁੰਡਾ ਹੈ, ਪੜ੍ਹਿਆ ਲਿਖਿਆ ਨੌਜਵਾਨ ਹੈ ਔਰ ਲੋਕਾਂ ਦੇ ਕੰਮ ਕਰਾਏ ਨੇ ਔਰ ਕੀਤੇ ਕੰਮ ਬੋਲ ਵੀ ਰਹੇ ਨੇ। ਅੱਜ ਲੋਕੀ ਖੁਸ਼ ਆ ਲਖਵਿੰਦਰ ਚੌਧਰੀ ਤੋਂ ਤੇ ਅਸੀਂ ਵੱਧ ਤੋਂ ਵੱਧ ਵੋਟਾਂ ਉਹਦਾ ਪਾ ਕੇ ਇਹਨਾਂ ਨੂੰ ਲੀਡ ਨਾਲ ਜਿਤਾਵਾਂਗੇ।
ਕਿਹੜੇ ਮੁੱਦੇ ਸੀ ਜਿਹੜੇ ਹੁਣ ਤੱਕ ਤੁਸੀਂ ਨਿਪਟਾ ਚੁੱਕੇ ਹੋ?
ਹਾਂਜੀ?
ਕਿਹੜੇ ਮੁੱਦੇ ਸੀ ਜਿਹੜੇ ਨਿਪਟਾ ਚੁੱਕੇ ਹੋ?
ਦੇਖੋ ਜੀ, ਪਾਣੀ ਦਾ ਸਭ ਤੋਂ ਵੱਡਾ ਮੁੱਦਾ ਸੀ ਇੱਥੇ, ਸੀਵਰੇਜ ਪਾਣੀ, ਗਟਰ ਦਾ, ਗ੍ਰੀਨ ਸਿਟੀ, ਜਸਵਾਲ ਕਲੋਨੀ, ਨੰਦਾ ਕਲੋਨੀ, ਬਹੁਤ ਬੁਰਾ ਹਾਲ ਸੀ ਗਟਰ ਸੀਵਰ ਦਾ। ਜਦੋਂ ਮੀਂਹ ਪੈਂਦਾ, ਬਰਸਾਤਾਂ ਦਾ ਪਾਣੀ ਇੱਥੋਂ ਲੰਘਣਾ ਬੇ- ਬੇਹਾਲ ਸੀਗਾ, ਲੰਘਿਆ ਨਹੀਂ ਜਾਂਦਾ ਸੀਗਾ, ਜੋ ਕਿ ਲੱਕੀ ਨੇ ਆਪਣੀਆਂ ਵਧੀਆ ਮਸ਼ੀਨਾਂ ਮੰਗਵਾ ਕੇ ਇੱਥੇ ਲਾ ਕੇ ਸਾਰੀਆਂ ਦਿਨ ਰਾਤ ਕੰਮ ਕਰਵਾ ਕੇ ਆ ਸਾਰਾ ਕੰਮ ਵਧੀਆ ਗਲੀਆਂ ਕਰਦੀਆਂ ਸਭ।
ਕੀ ਕਹਿਣਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਕਹਿੰਦੇ ਜਿੱਦਾਂ ਲ- ਇਹਨਾਂ ਨੇ ਸੇਵਾ ਕੀਤੀ ਏ, ਇਹਨਾਂ ਨੂੰ ਇਹਨਾਂ ਦਾ ਹੁਣ ਸੇਵਾ ਦਾ ਮੁੱਲ ਦਿੱਤਾ ਜਾਵੇ, ਮੁੱਲ ਮੋੜਿਆ ਜਾਵੇ। ਇਹਨਾਂ ਨੂੰ ਵੋਟਾਂ ਪਾ ਕੇ ਅਹ ਆਪਣੇ ਇੱਕੀ ਦਸੰਬਰ ਦਿਨ ਸ਼ਨੀਵਾਰ ਨੂੰ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਲਿਆਓ ਔਰ ਜੋ ਵੀ ਆਪਣੇ ਕੰਮ ਰਹਿ ਗਏ ਨੇ ਜਾਂ ਕੁਝ ਹੋਊਗਾ ਤਾਂ ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ ਜੀ।
ਮੇਰਾ ਨਾਂ ਜੀ ਟਿੰਕੂ ਜੀ। ਮੈਂ ਜੀ ਲੱਕੀ ਚੌਧਰੀ ਬਾਰੇ ਇਹ ਕਹਿਣਾ ਚਾਹੁੰਦਾ, ਮੈਂ ਗ੍ਰੀਨ ਸਿਟੀ 'ਚ ਰਹਿੰਦਾ ਸੀ ਜੀ, ਉੱਥੇ ਇੰਨਾ ਕੁ ਮਾੜਾ ਹਾਲ ਸੀ ਨਾ ਜੀ, ਪਾਣੀ ਚੌਵੀ ਘੰਟੇ ਖੜਾ ਰਹਿਣਾ, ਬੁਰਾ ਹਾਲ। ਇਹਨਾਂ ਨੂੰ ਭਾਜੀ ਹੁਣਾਂ ਨੂੰ ਇੱਕ ਫੋਨ ਮਾਰੀਦਾ ਜੀ, ਮਿੰਟ ਤੋਂ ਪਹਿਲਾਂ ਆ ਕੇ ਇਹਨਾਂ ਨੇ ਸਾਡੇ ਸਾਰੇ ਕੰਮ ਕਰਵਾਏ ਆ ਜੀ। ਜਿਹੜੀ ਬਾਕੀ ਕਾਰਵਾਈ ਰਹਿੰਦੀ ਉਹ ਇਹਨਾਂ ਨੂੰ ਕਿਹਾ ਹੋਇਆ, ਉਹ ਇਲੈਕਸ਼ਨਾਂ ਤੋਂ ਬਾਅਦ ਉਹ ਵੀ ਸਾਡੀ ਚਾਲੂ ਹੋ ਜਾਣੀ ਹੈ ਜੀ।
ਅੱਜ ਡੋਰ ਟੂ ਡੋਰ ਤੁਸੀਂ ਜਾ ਰਹੇ ਹੋ, ਕਿੰਨਾ ਪਿਆਰ ਮਿਲਿਆ ਇਲਾਕਾ?
ਬਹੁਤ ਜ਼ਿਆਦਾ ਜੀ, ਹਰ ਬੰਦਾ ਭਾਜੀ ਨੂੰ ਪਿਆਰ ਕਰ ਰਿਹਾ ਹੈ, ਇਮਾਨਦਾਰ ਬੰਦੇ ਨੇ ਇਹ, ਸਭ ਨੇ ਇਹ ਵੀ ਪਿਆਰ ਕਰਦੇ ਨੇ ਜੀ।
ਕੀ ਕਹਿਣਾ ਚਾਹੋਗੇ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਜੀ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਜਿਤਾਓ ਜੀ।
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਅੱਜ ਜਿਹੜਾ ਡੋਰ ਟੂ ਡੋਰ ਹੋ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਵੱਧ ਚੜ੍ਹ ਕੇ ਲਖਵਿੰਦਰ ਚੌਧਰੀ ਨੂੰ ਵੋਟਾਂ ਪਾਓ ਤੇ ਜਿਤਾਓ ਜੀ।